ਪਰਮਾਤਮਾ ਦਾ ਇੱਕ ਸ਼ੁਕਰ ਹੈ ਵੀ ਜਿਹੜਾ ਮਰੀਜ਼ ਇੱਕ ਵਾਰ ਆ ਗਿਆ ਨਾ, ਉਹਨੇ ਦੁਬਾਰੇ ਤਾਂ ਹੀ ਆਉਣਾ। ਦੁਬਾਰੇ ਮਰੀਜ਼ ਤਾਂ ਆਊ ਜੇ ਉਹਨੂੰ ਆਰਾਮ ਮਿਲੂ।
ਹੂੰ
ਅਗਲੀ ਵਾਰ ਤਾਂ ਆਊਗਾ, ਉਹਦੇ ਨਾਲ ਇੱਕ ਦੋ ਮਰੀਜ਼ ਹੋਰ ਹੁੰਦੇ ਨੇ। ਆਪਾਂ ਇਸ ਤੋਂ ਇਲਾਵਾ ਹੋਰ ਕੋਈ ਬਿਮਾਰੀ ਦੀ ਨਾ ਦਵਾਈ ਬਣਾਉਂਦੇ ਆ, ਨਾ ਹੀ ਹੋਰ ਕੋਈ ਕੰਮ ਕਰਦੇ ਆ, ਬਸ ਸਿਰਫ ਗੋਡਿਆਂ ਦੀ, ਕਮਰ ਦਰਦ, Cervical ਪੇਨ, Cervical, ਗਠੀਆ।
ਹੂੰ
ਹੁਣ ਮਰੀਜ਼ ਗੋਡਿਆਂ ਵਾਲੀ ਲਾ ਲਓ ਜਾਂ ਕਮਰ ਵਾਲੀ ਲਾ ਲਓ, ਕੱਲਾ ਤੇਲ ਮਲੀ ਜਾਂਦੇ ਨੇ ਜੀ।
ਹੂੰ
ਹੈਂ, ਕੱਲੇ ਤੇਲ ਨੇ, ਪ੍ਰੋਬਲਮ ਅੰਦਰ ਹੈ, ਅੰਦਰੋਂ ਪ੍ਰੋਬਲਮ ਅੰਦਰ ਹੈ, ਉਹ ਤਾਂ ਦਵਾਈ ਖਾ ਕੇ ਠੀਕ ਹੋਊਗੀ।
ਪ੍ਰੋਬਲਮ ਅੰਦਰ।
ਇੱਕ ਜ਼ਖਮ ਹੈ, ਜ਼ਿਆਦਾ ਵੱਡਾ ਜ਼ਖਮ ਹੈ, ਉਹ 'ਤੇ ਆਪਾਂ ਕੋਈ ਟਿਊਬ ਜਾਂ ਕੋਈ ਮੰਨ ਲਓ ਦਵਾਈ ਲਾ ਕੇ ਉੱਪਰੋਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਹੁੰਦਾ।
ਹੂੰ
ਜਿੰਨਾ ਚਿਰ ਆਪਾਂ ਅੰਦਰੋਂ ਉਹਨੂੰ ਜ਼ਖਮ ਸੁਕਾਉਣ ਵਾਸਤੇ ਕੋਈ ਐਂਟੀਬਾਇਓਟਿਕ, ਜਿਹੜੇ ਅੰਗਰੇਜ਼ੀ ਦੇ ਵਿੱਚ ਦਵਾਈਆਂ ਵਰਤਦੇ ਨੇ, ਬਾਹਰੋਂ ਦਵਾਈ ਲਾ ਕੇ ਠੀਕ ਹੁੰਦਾ। ਦੋਨੋਂ ਚੀਜ਼ਾਂ ਨਾਲ ਠੀਕ ਹੁੰਦਾ, ਨਾ ਕਿ ਇੱਕ ਚੀਜ਼ ਨਾਲ।
ਹੂੰ
L4 5 S1 ਮਣਕਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇੱਕ ਆਪਣੇ ਨਸ ਹੁੰਦੀ ਹੈ ਜਿਹੜੀ ਇੱਥੋਂ ਗਰਦਨ ਦੇ ਪਿੱਛੇ ਤੋਂ ਨਿਕਲ ਕੇ ਨਾ ਪੂਰੀ ਰੀੜ੍ਹ ਦੀ ਹੱਡੀ ਤਾਈਂ ਹੋ ਕੇ ਮੰਨ ਲਓ ਦੋਨੇ ਲੱਤਾਂ ਨੂੰ ਕੰਟਰੋਲ ਕਰਦੀ ਹੈ।
ਹੂੰ ਹੂੰ
ਜਿਵੇਂ ਹੁਣ ਕਿਤੋਂ ਮਣਕੇ ਦਬ ਗਏ ਜਾਂ ਥੋੜ੍ਹਾ ਬਹੁਤਾ ਕੋਈ ਮਣਕਿਆਂ 'ਚ ਪ੍ਰੋਬਲਮ ਆ ਗਈ, ਉੱਥੋਂ ਇਹ ਨਸ ਦਬ ਜਾਂਦੀ ਹੈ।
ਦੋਨੇ ਲੱਤਾਂ ਨੂੰ ਕੰਟਰੋਲ ਕਰ। ਹਾਂ ਹਾਂ
ਸੱਜੇ ਪਾਸਿਓਂ ਦਬ ਗਈ ਤਾਂ ਸੱਜੇ ਪਾਸੇ ਦਰਦ, ਖੱਬੇ ਪਾਸੇ ਹੋ ਗਿਆ ਤਾਂ ਆਹ ਵਾਲੇ ਇੱਥੇ ਚੂਲੇ ਦੇ ਵਿੱਚ ਬਹੁਤ ਕਈ ਮਰੀਜ਼ਾਂ ਤਾਂ ਆਉਂਦੇ ਹੀ ਰਹਿੰਦੇ ਨੇ ਸਾਡੇ ਕੋਲ ਡੇਲੀ ਰੂਟੀਨ ਦੇ ਵਿੱਚ।
ਹੂੰ
ਇੰਨਾ ਭਿਆਨਕ ਦਰਦ ਹੁੰਦਾ ਵੀ ਉਹ ਕਹਿੰਦਾ ਵੀ ਪਤਾ ਹੀ ਨਹੀਂ ਮੈਨੂੰ ਬਹੁਤ ਟਾਈਮ ਹੋ ਗਿਆ, ਮੈਂ ਜਾਂ ਸਾਡੇ ਕੋਲੋਂ ਇਲਾਜ ਕਰਾਉਂਦਾ ਨਾ ਮਰੀਜ਼, ਇਹ ਕਹਿੰਦਾ ਮੈਂ 2-3 ਦਿਨ ਬਾਅਦ ਵੀ ਪਤਾ ਨਹੀਂ ਕਿੰਨੀ ਦੇਰ ਬਾਅਦ ਰੱਜ ਕੇ ਸੌਂ ਕੇ ਦੇਖਿਆ, ਇੰਨੀ ਜ਼ਿਆਦਾ ਤਕਲੀਫ ਹੁੰਦੀ ਹੈ।
ਹੂੰ ਰੱਜ ਕੇ।
ਬੱਚੇ ਛੱਡੋ, ਜੇ ਆਪਾਂ ਵੀ ਨਾ ਫੋਨ ਸਾਰਾ ਦਿਨ ਬੈਠੇ ਜਾਂ ਕੋਈ ਵੀ ਇੱਦਾਂ ਕੰਮ ਝੁੱਕ ਕੇ ਕਰ ਦੇਣ ਝੁਕਾ ਕੇ, ਤਾਂ ਜਿਹੜੇ ਉੱਪਰਲੇ ਮਣਕੇ ਨੇ C1 ਤੋਂ ਲੈ ਕੇ C7 ਤੱਕ, ਜਿਹਦੇ ਵਿੱਚ Cervical ਦੀ ਪ੍ਰੋਬਲਮ ਆਉਂਦੀ ਹੈ ਜ਼ਿਆਦਾ, ਇਹਨਾਂ ਦੇ ਵਿੱਚ ਆਉਂਦਾ।
ਹੂੰ ਅੱਛਾ, ਇਹਨਾਂ ਦੇ ਵਿੱਚ Cervical ਦੀ ਪ੍ਰੋਬਲਮ ਆਉਂਦੀ ਹੈ।
ਕਿਸੇ ਦੇ ਵਿੱਚ ਇਹ ਦੇਖ ਕੇ ਪਤਾ ਲੱਗਦਾ ਵੀ ਮਣਕਿਆਂ ਦੇ ਵਿੱਚ ਗੈਪ ਵੱਧ ਗਿਆ ਜਾਂ ਗੈਪ ਘੱਟ ਗਿਆ। L4 5 S1 ਆ ਨਾ, ਇਹਨਾਂ ਮਣਕਿਆਂ ਦੇ ਵਿੱਚ ਉਹ ਮਰੀਜ਼ ਨੂੰ ਪਹਿਲੇ ਦੂਜੇ ਤੀਜੇ ਦਿਨ ਤੋਂ ਹੀ ਦਵਾਈ ਨੇ ਵਧੀਆ ਆਰਾਮ ਕਰਨਾ। 15 ਦਿਨਾਂ ਦੇ ਵਿੱਚ ਤਾਂ ਮਰੀਜ਼ ਐਂ ਹੁੰਦਾ ਵੀ ਬਹੁਤ ਵਧੀਆ, ਅਗਲਾ ਇਹ ਕਹਿੰਦਾ ਡਾਕਟਰ ਸਾਹਿਬ ਧੰਨਵਾਦ। ਹੁਣ ਅਸੀਂ ਇੱਕ ਉਹ ਨਹੀਂ ਹੈਗਾ ਵੀ ਉਹੀ ਮੰਨ ਲਓ ਹਵਾ ਦੇ ਵਿੱਚ ਗੱਲਾਂ ਜਿਹੀਆਂ ਕਰਨੇ ਨੇ, ਜਿਹੜੇ ਮਰੀਜ਼ ਆਉਂਦੇ ਰਹਿੰਦੇ ਨੇ ਸਾਡੇ ਕੋਲੇ ਪਤਾ ਹੀ ਹੈ, ਜਾਂ ਮਰੀਜ਼ ਜਿਹੜੇ ਨਵੇਂ ਆਉਂਦੇ ਨੇ ਉਹ ਉਹਨਾਂ ਨੂੰ ਮਿਲ ਕੇ ਪਤਾ ਲੱਗ ਜਾਂਦਾ। ਮੈਡੀਕਲ ਲਾਈਨ ਇੱਕੋ ਇੱਕ ਲਾਈਨ ਇਹੋ ਜਿਹੀ ਹੈ ਜਿਹਦੇ ਵਿੱਚ ਤੁਸੀਂ ਕੋਈ ਨਾ ਗਰੰਟੀ ਕਰ ਸਕਦੇ ਹੋ ਜਾਂ ਹੋਰ ਆ। ਸਾਡਾ ਇਹੀ ਹੁੰਦਾ ਮਰੀਜ਼ ਨੂੰ ਵੀ ਤੂੰ ਦੇਖ, ਦਵਾਈ ਖਾ, ਆਰਾਮ ਮਿਲੂਗਾ, ਚਾਹੇ ਉਹ ਗਠੀਏ ਦੀ ਹੈ, ਚਾਹੇ ਕਮਰ ਦਰਦ ਦੀ ਹੈ, ਚਾਹੇ ਗੋਡਿਆਂ ਦੀ ਹੈ। ਮੇਰੀ ਜਿਹੜੀ ਗੱਲਾਂ ਹੁੰਦੀਆਂ ਸੱਚੀਆਂ ਸਪਸ਼ਟ ਜਿਹੀਆਂ ਹੁੰਦੀਆਂ ਨੇ, ਆਪਾਂ ਫੋਕੀ ਕੋਈ ਵੈਸੇ ਨਹੀਂ ਹਵਾ ਦੇ ਵਿੱਚ ਡਾਂਗਾਂ ਜਿਹੀਆਂ ਮਾਰਨ ਵਾਲਾ ਕੰਮ ਨਾ।
ਹੂੰ
ਵੈਸੇ ਹੁਣ ਦੇਖੋ, ਪਹਿਲਾਂ ਗਠੀਆ ਕੀ ਹੁੰਦਾ ਨਾ, ਜਦੋਂ ਸਟਾਰਟਿੰਗ ਹੁੰਦੀ ਆ ਤਾਂ ਆਪਣੇ ਜਿਹੜੇ ਛੋਟੇ ਜੋੜ ਨੇ ਉਹਨਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ, ਜਿੱਦਾਂ ਉਂਗਲਾਂ ਦੇ ਵਿੱਚ ਜਾਂ ਸਵੇਰੇ ਆਪਾਂ ਉੱਠਦੇ ਹਾਂ ਸਰੀਰ ਦੇ ਵਿੱਚ ਜਕੜਨ ਹੈ ਨਾ, ਥੋੜ੍ਹਾ ਸੁਸਤੀ ਜਿਹੀ ਰਹਿਣਾ, ਬਹੁਤ ਵੀਕਨੈਸ ਜਿਹੀ ਰਹਿੰਦੀ ਆ ਪੇਸ਼ੈਂਟ ਨੂੰ, ਕਈ ਵਾਰੀ ਬੁਖਾਰ ਵੀ ਜ਼ਿਆਦਾ ਹੋਣ ਲੱਗ ਜਾਂਦਾ ਕਿਉਂਕਿ ESR ਦਾ ਲੈਵਲ ਵੀ ਜ਼ਿਆਦਾ ਵੱਧ ਜਾਂਦਾ।
ਉਂਗਲਾਂ ਦੇ ਵਿੱਚ ਗੱਠਾਂ ਹੀ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਂ ਹੂੰ
ਅਤੇ ਇਹੀ ਲੱਛਣ ਹੁੰਦੇ ਨੇ, ਬਾਕੀ ਤਾਂ ਰਿਪੋਰਟ ਕਰਾ ਕੇ ਪਤਾ ਲੱਗਦਾ ਵੀ ਕਿੰਨੇ ਉਹਦੇ ਵਿੱਚ ਆ ਗਠੀਆ, ਕਿੰਨੇ ਪੁਆਇੰਟ ਦੇ।
ਹਾਂ, ਕਿੰਨੀ ਪਰ ਹੋਵੇ ਜਿਹੜੇ ਮਰਜ਼ੀ ਲੈਵਲ ਦਾ, ਇੱਕ ਵਾਰ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰੇ।
ਮੈਂ ਕਿਹਾ ਜੀ ਬਹੁਤ ਮਾਲਕ ਦਾ ਸ਼ੁਕਰ ਹੈਗਾ, ਐਂ ਲੋਕਾਂ ਦੀਆਂ ਉਂਗਲਾਂ ਜਿਹੜੀਆਂ ਵਿੰਗੀਆਂ ਹੋਈਆਂ ਹੋਈਆਂ ਪੂਰੀਆਂ ਸਿੱਧੀਆਂ ਚਲੋ ਨਹੀਂ ਕਰਦੇ, ਖੁੱਲ੍ਹਣ ਲੱਗ ਜਾਂਦੇ ਨੇ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਨਾ ਆਪਾਂ ਇੱਕ ਐਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ ਕਿ ਰੀੜ੍ਹ ਦੀ ਹੱਡੀ ਦਾ ਦਰਦ ਇੱਕ ਐਸਾ ਦਰਦ ਹੁੰਦਾ ਕਿ ਬੰਦਾ ਟੀਕਾ ਲਵਾਏ ਬਿਨਾਂ ਉਸ ਨੂੰ ਠੀਕ ਨਹੀਂ ਕਰ ਸਕਦਾ। ਇਹ ਗੱਲ ਸੋਚਦੇ ਹਾਂ ਕਿ L4 L5 ਮਣਕੇ ਕਿਉਂ ਦੁਖਦੇ ਰਹਿੰਦੇ ਨੇ। ਮੈਂ ਬਾਲਟੀ ਚੱਕੀ, ਬਾਲਟੀ ਕੋਈ ਭਰੀ ਹੋਈ ਨਹੀਂ ਸੀ, ਖਾਲੀ ਹੀ ਬਾਲਟੀ ਸੀ। ਉਸ ਦੇ ਨਾਲ ਮੇਰੀ ਪਿੱਠ ਦੇ ਵਿੱਚ ਇੰਨਾ ਜ਼ਿਆਦਾ ਦਰਦ ਛਿੜਿਆ ਕਿ ਮੇਰੇ ਤੋਂ ਤੁਰਨਾ ਜਿਹੜਾ ਆ ਉਹ ਬਹੁਤ ਔਖਾ ਹੋ ਗਿਆ ਕਿ ਮੈਨੂੰ ਦੋ ਬੰਦਿਆਂ ਨੇ ਚੱਕ ਕੇ ਬੈੱਡ ਦੇ ਉੱਤੇ ਰੱਖਿਆ ਹੈ। ਇਹ ਗੱਲਬਾਤ ਕਿਉਂ ਹੁੰਦੀ ਅੱਜ ਦੇ ਟਾਈਮ ਦੇ ਵਿੱਚ? ਕੀ ਪਤਾ ਆਪਾਂ ਖਾਣ ਪੀਣ ਐਸਾ ਕਰ ਲਿਆ ਜਾਂ ਆਪਾਂ ਨਹੀਂ ਸੋਚਦੇ ਕਿ ਖਾਣ ਪੀਣ ਸਾਡੇ ਸਿਹਤ ਦੇ ਉੱਤੇ ਕੀ ਅਸਰ ਪਾ ਰਿਹਾ ਆ। ਸਾਡੇ ਨਾਲ ਡਾਕਟਰ ਸਾਡੇ ਨਾਲ ਇੱਕ ਇੱਕ ਦੇ ਆ ਸਾਡੇ ਨਾਲ Vaid Pargat Singh ji ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਰਵਿੰਦਰ ਜੀ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕੁਦਰਤ ਦੀ ਬੁੱਕਲ ਦੇ ਵਿੱਚ ਬੈਠੇ ਹੋ, ਦੇਖ ਰਹੇ ਹੋ ਨਜ਼ਾਰਾ ਹੈ?
ਬਿਲਕੁਲ ਜੀ ਬਿਲਕੁਲ, ਕੁਦਰਤ ਨਾਲ ਆਪਣਾ ਜ਼ਿਆਦਾ ਮੋਹ ਪਿਆਰ ਆ, ਕੁਦਰਤ ਨਾਲ ਹੀ ਆਪਣਾ ਜ਼ਿਆਦਾ ਮੋਹ ਪਿਆਰ ਆ।
ਗੱਲ
ਆਪਾਂ ਤਾਂ ਹੀ ਕਲੀਨਿਕ ਵੀ ਨਾ ਪਿੰਡ ਵਿੱਚ ਰੱਖਿਆ ਹੋਇਆ, ਸ਼ਹਿਰ ਦੇ ਵਿੱਚ ਨਹੀਂ ਲੈ ਕੇ ਗਏ, ਕਿਉਂਕਿ ਮੇਰਾ ਆਪਦਾ ਮੈਂ ਨੇਚਰ ਲਵਰ ਹਾਂ।
ਹਾਂ, ਅਰੇ ਵਾਹ, ਬਿਲਕੁਲ। ਸਰ ਮੈਂ ਗੱਲ ਕਰ ਰਿਹਾ ਕਿ ਕੀ ਗੱਲ ਆ ਜਾਂਦੀ ਹੈ ਕਿ ਲੋਕ ਕਹਿੰਦੇ ਨੇ ਕਿ ਯਾਰ ਮੈਂ ਨਹਾਉਣ ਗਿਆ ਸੀ ਜਾਂ ਮੈਂ ਕੋਈ ਬਾਲਟੀ ਚੱਕਣ ਪੋਚਾ ਲਾਉਣ ਵਾਸਤੇ ਬਾਲਟੀ ਨੂੰ ਮਾੜਾ ਜਿਹਾ ਹੱਥੇ ਪਾਇਆ ਸੀਗਾ, ਮੇਰੇ ਜਦੀ ਚੁੱਕ ਪੈ ਗਈ, ਮੇਰੇ ਦਰਦ ਹੋਣ ਲੱਗ ਗਿਆ ਪਿੱਠ ਦੇ ਵਿੱਚ। ਇਹ ਸਮੱਸਿਆ ਕਿਉਂ ਆਉਣ ਲੱਗ ਗਈ ਅੱਜ ਦੇ ਟਾਈਮ 'ਚ?
ਇਹ ਜ਼ਿਆਦਾਤਰ ਹੁੰਦੀ ਆ ਆਪਣੇ ਮਣਕਿਆਂ ਦੇ ਵਿੱਚ ਪ੍ਰੋਬਲਮ, ਜਿੱਦਾਂ L4 L5 ਹੈ ਨਾ ਜੀ, S1।
ਹੂੰ
ਪਰ ਹੁਣ ਇਹ ਮਰੀਜ਼ ਨੂੰ ਦੇਖ ਕੇ ਹੀ ਪਤਾ ਲੱਗਦਾ ਵੀ ਉਹਦੇ L4 5 S1 ਦੇ ਵਿੱਚ ਪ੍ਰੋਬਲਮ ਹੈ, ਜਾਂ ਕਈ ਵਾਰੀ ਮਣਕਿਆਂ ਦੇ ਵਿੱਚ ਪ੍ਰੋਬਲਮ ਹੀ ਨਹੀਂ ਹੁੰਦੀ, ਸਿਰਫ ਇਕੱਲੀਆਂ ਮਾਸਪੇਸ਼ੀਆਂ ਦੀਆਂ ਨਸਾਂ ਕਮਜ਼ੋਰ ਹੋ ਕੇ ਉਹਦੇ ਵਿੱਚ ਹੀ ਅਕੜੇਵਾਂ ਆ ਜਾਂਦਾ।
ਹੂੰ ਹੂੰ
ਇਹ ਪ੍ਰੋਬਲਮ ਜੈਂਟਸ ਦੇ ਮੁਕਾਬਲੇ ਲੇਡੀ ਦੇ ਵਿੱਚ ਥੋੜ੍ਹੀ ਜ਼ਿਆਦਾ ਹੁੰਦੀ ਆ।
ਹੂੰ
ਇਹ
ਲੇਡੀਜ਼ ਦੇ ਵਿੱਚ ਇਹ ਕਿਉਂ?
ਬਸ ਇੱਦਾਂ ਲਾ ਲਓ ਵੀ ਥੋੜ੍ਹਾ ਜਿਵੇਂ ਹੁਣ ਲੇਡੀਜ਼ ਨੂੰ ਘਰ ਦੇ ਕੰਮਕਾਰ ਇੱਦਾਂ ਦੇ ਹੋ ਜਾਂਦੇ ਨੇ, ਜਾਂ ਕੋਈ ਭਾਰ ਚੱਕਣਾ, ਥੋੜ੍ਹਾ ਬਾਲਟੀ ਵਗੈਰਾ ਹੋ ਗਿਆ ਨਾ ਕੁਛ, ਜਿੱਦਾਂ ਹੁਣ ਬੰਦੇ ਦੀ ਫਿਰ ਵੀ ਥੋੜ੍ਹੀ ਬਹੁਤੀ ਫਿਜ਼ੀਕਲੀ ਐਕਟੀਵਿਟੀ ਹੁੰਦੀਆਂ ਨੇ ਉਹਨਾਂ ਦੀਆਂ, ਲੇਡੀ ਦੀ ਬਹੁਤ ਘੱਟ ਹੁੰਦੀ ਹੈ।
ਹਾਂ, ਐਕਟੀਵਿਟੀ ਹੁੰਦੀ ਰਹਿੰਦੀ ਹੈ, ਹਾਂ ਬਹੁਤ ਘੱਟ ਹੁੰਦੀ ਹੈ। ਜੇ ਆਪਾਂ ਗੱਲ ਕਰਦੇ ਹਾਂ ਸਰ, ਅੱਜ ਦੇ ਟਾਈਮ 'ਚ ਬੱਚਿਆਂ ਨੂੰ ਫੋਨ ਦੇ ਦਿੱਤਾ ਜਾਂਦਾ ਏ ਕਿ ਲੈ ਬੈਠਾ ਚਲਾਈ ਜਾ, ਰੋਟੀ ਖਾਣ ਲੱਗਿਆ ਲੈ ਬੈਠਾ ਚਲਾਈ ਜਾ, ਉਹਨੇ ਐਂ ਝੁਕੇ ਹੋਏ ਨਹੀਂ, ਨਾਲੇ ਐਂ ਦੇਖੀ ਜਾਣਾ, ਉਹ ਇਦਾਂ ਹੀ ਬੁਰਕੀ ਮਾਂ ਜਿਹੜੀ ਐ ਉਹ ਆਪਣੇ ਹੱਥ ਨਾਲ ਮੂੰਹ ਦੇ ਵਿੱਚ ਪਾਈ ਜਾਂਦੀ ਹੁੰਦੀ ਆ ਰੋਟੀ ਦੀ। ਇਸ ਦੇ ਨਾਲ ਆਹ ਚੀਜ਼ ਦੇ ਵਿੱਚ ਦਿੱਕਤ ਆਉਣਾ, ਐਂ ਕਰਕੇ ਬੈਠਣ, ਲੱਤਾਂ ਇਕੱਠੀਆਂ ਕਰਕੇ ਇਦਾਂ ਬੈਠੇ ਰਹਿਣਾ, ਖਾਸਾ ਖਾਸਾ ਟਾਈਮ ਫੋਨ ਦੇਖੀ ਜਾਣਾ, ਇਹਦੇ ਨਾਲ ਵੀ ਪਿੱਠ ਦੇ ਵਿੱਚ ਸਮੱਸਿਆ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ। ਇਸ ਜਿਹੜਾ ਹੁਣ ਆਪਾਂ ਬੱਚੇ ਛੱਡੋ ਜੀ, ਆਪਾਂ ਵੀ ਨਾ ਫੋਨ ਸਾਰਾ ਦਿਨ ਬੈਠੇ ਜਾਂ ਕੋਈ ਵੀ ਇੱਦਾਂ ਕੰਮ ਝੁੱਕ ਕੇ ਗਰਦਨ ਝੁਕਾ ਕੇ, ਤਾਂ ਜਿਹੜੇ ਉੱਪਰਲੇ ਮਣਕੇ ਨੇ C1 ਤੋਂ ਲੈ ਕੇ C7 ਤੱਕ, ਜਿਹਦੇ ਵਿੱਚ Cervical ਦੀ ਪ੍ਰੋਬਲਮ ਆਉਂਦੀ ਹੈ ਜ਼ਿਆਦਾ, ਇਹਨਾਂ ਦੇ ਵਿੱਚ ਆਉਂਦਾ।
ਹੂੰ ਅੱਛਾ, ਇਹਨਾਂ ਦੇ ਵਿੱਚ Cervical ਦੀ ਪ੍ਰੋਬਲਮ ਆਉਂਦੀ ਹੈ।
ਕਿਸੇ ਦੇ ਵਿੱਚ ਇਹ ਦੇਖ ਕੇ ਪਤਾ ਲੱਗਦਾ ਵੀ ਮਣਕਿਆਂ ਦੇ ਵਿੱਚ ਗੈਪ ਵੱਧ ਗਿਆ ਜਾਂ ਗੈਪ ਘੱਟ ਗਿਆ। ਹੁਣ ਮੇਰੇ ਕੋਲ ਜਿਹੜੇ ਜ਼ਿਆਦਾਤਰ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ, ਕੋਈ ਬੈਂਕਿੰਗ ਲਾਈਨ ਦੇ ਹੋ ਗਏ, ਟੀਚਿੰਗ ਲਾਈਨ ਦੇ ਹੋ ਗਏ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹੂੰ
ਬਾਕੀ ਹੁਣ ਘਰਾਂ ਦੇ ਵਿੱਚ ਬੈਠਾ ਹਰ ਬੰਦਾ ਇੱਦਾਂ ਇੱਦਾਂ ਫੋਨ 'ਤੇ ਹੀ ਲੱਗਿਆ ਰਹਿੰਦਾ ਧੌਣ ਝੁਕਾ ਕੇ।
ਹੂੰ
ਇਹ ਦਿੱਕਤ ਵੀ ਦਿਨੋਂ ਦਿਨ ਬਹੁਤ ਵੱਧ ਰਹੀ ਹੈ। ਥੋੜ੍ਹਾ ਬੱਚਿਆਂ ਨੂੰ ਵੀ ਜਿੱਦਾਂ ਆਪਾਂ ਕਹਿ ਸਕਦੇ ਹਾਂ, ਇਹ ਚੀਜ਼ਾਂ ਤੋਂ ਥੋੜ੍ਹਾ ਨਾ ਜਿੰਨਾ ਕੁ ਹੋ ਸਕੇ ਦੂਰ ਰੱਖਣਾ ਜ਼ਰੂਰੀ ਹੈ।
ਹੂੰ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਬਿਲਕੁਲ ਲੱਗਦਾ ਆ ਤੁਹਾਨੂੰ।
ਬਿਲਕੁਲ ਬਿਲਕੁਲ, ਨਹੀਂ ਉਹਨਾਂ ਨੂੰ ਫਿਊਚਰ ਦੇ ਵਿੱਚ ਜਾ ਕੇ ਫਿਰ ਇੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊ।
ਤੁਸੀਂ ਨਾ ਇੱਕ ਬਿਮਾਰੀ ਦਾ ਨਾਮ ਲਿੱਤਾ Cervical, ਕਹਿੰਦੇ ਇਹ Cervical ਜਾਂ ਤਾਂ ਮਣਕੇ ਦਾ ਨਾਮ ਆ, ਮੈਨੂੰ ਪਹਿਲਾਂ ਇਹ ਗੱਲ ਤੋਂ ਜ਼ਰੂਰ ਕਰੈਕਟ ਕਰਿਓ ਕਿ ਮੈਂ ਸਹੀ ਆ ਜਾਂ ਗਲਤ ਆ। ਕਹਿੰਦੇ Cervical ਅਸਲ 'ਚ ਨਾਮ ਕਿਹਦਾ, ਮਣਕੇ ਦਾ ਨਾਮ ਆ ਜਾਂ ਬਿਮਾਰੀ ਦਾ ਨਾਮ ਆ?
ਇਹ ਜੀ ਆਪਣੇ ਰੀੜ੍ਹ ਦੀ ਹੱਡੀ ਦਾ ਜਿਹੜਾ ਵਾ ਗਰਦਨ ਦੇ ਨੀਚੇ ਤੋਂ ਨਿਕਲਦਾ ਨਾ, ਇੱਥੋਂ ਮਣਕੇ ਹੁੰਦੇ ਨੇ 7, C1 ਤੋਂ ਲੈ ਕੇ C7 ਤੱਕ, ਯਾਨੀ C1 ਤੋਂ ਲੈ ਕੇ C7, 7 ਮਣਕੇ ਹੁੰਦੇ ਨੇ।
ਹਾਂ ਹਾਂ
ਇਹ ਮਣਕਿਆਂ ਦੇ ਵਿੱਚ ਹੀ ਇਹ ਪ੍ਰੋਬਲਮ ਆਉਂਦੀ ਹੈ। ਕਈ ਵਾਰੀ ਹੁੰਦਾ ਇਹਦੇ ਵਿੱਚ ਗੈਪ ਵੱਧ ਜਾਂਦਾ, ਕਈ ਵਾਰੀ ਹੁੰਦਾ ਇਹਦੇ ਵਿੱਚ ਗੈਪ ਘੱਟ ਜਾਂਦਾ, ਇੱਦਾਂ ਕਰਦਾ ਰਹਿੰਦੀ ਹੈ ਜੀ ਗੈਪ ਘੱਟ।
ਹੂੰ ਇਹਦੇ ਨਾਲ ਕੀ ਸਰੀਰ ਦੇ ਉੱਤੇ ਅਸਰ ਪੈਂਦਾ ਆ?
ਸਰੀਰ ਦੇ ਉੱਤੇ ਜਿੱਦਾਂ ਹੁਣ ਧੌਣ ਲਾ ਲਓ, ਇਹਨੂੰ ਅਕੜਨ ਰਹਿੰਦੀ ਹੈ, ਹੈ ਨਾ ਜੀ, ਆਹ ਮੋਢਿਆਂ ਦੇ ਵਿੱਚ ਦਰਦ, ਬਾਹਾਂ 'ਚ ਵੀ ਦਰਦ ਰਹਿੰਦਾ, ਥੋੜ੍ਹਾ ਬਹੁਤਾ ਪੇਸ਼ੈਂਟਾਂ ਨੂੰ ਕਿਸੇ ਕਿਸੇ ਨੂੰ ਥੋੜ੍ਹਾ ਚੱਕਰ ਟਾਈਪ ਵੀ ਹੁੰਦਾ ਰਹਿੰਦਾ, ਇੱਦਾਂ ਦੀ ਪ੍ਰੋਬਲਮ ਆਉਂਦੀ ਰਹਿੰਦੀ ਹੈ ਇਹ ਵਾਲੀ ਨਾਲ।
ਹੂੰ ਅੱਛਾ, ਚੱਕਰ ਟਾਈਪ ਵੀ ਫੀਲ ਹੁੰਦਾ ਆ।
ਬਾਕੀ ਹੁਣ ਜਿੱਦਾਂ ਹੋ ਗਿਆ L4 5 S1 ਮਣਕਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇੱਕ ਆਪਣੇ ਨਸ ਹੁੰਦੀ ਹੈ ਜਿਹੜੀ ਇੱਥੋਂ ਗਰਦਨ ਦੇ ਪਿੱਛੇ ਤੋਂ ਨਿਕਲ ਕੇ ਨਾ ਪੂਰੀ ਰੀੜ੍ਹ ਦੀ ਹੱਡੀ ਤਾਈਂ ਹੋ ਕੇ ਮੰਨ ਲਓ ਦੋਨੇ ਲੱਤਾਂ ਨੂੰ ਕੰਟਰੋਲ ਕਰਦੀ ਹੈ।
ਹੂੰ ਹੂੰ
ਜਿਵੇਂ ਹੁਣ ਕਿਤੋਂ ਮਣਕੇ ਦਬ ਗਏ ਜਾਂ ਥੋੜ੍ਹਾ ਬਹੁਤਾ ਕੋਈ ਮਣਕਿਆਂ 'ਚ ਪ੍ਰੋਬਲਮ ਆ ਗਈ, ਉੱਥੋਂ ਇਹ ਨਸ ਦਬ ਜਾਂਦੀ ਹੈ।
ਦੋਨੇ ਲੱਤਾਂ ਨੂੰ ਕੰਟਰੋਲ ਕਰ। ਹਾਂ ਹਾਂ
ਸੱਜੇ ਪਾਸਿਓਂ ਦਬ ਗਈ ਤਾਂ ਸੱਜੇ ਪਾਸੇ ਦਰਦ, ਖੱਬੇ ਪਾਸੇ ਹੋ ਗਿਆ ਤਾਂ ਆਹ ਵਾਲੇ ਇੱਥੇ ਚੂਲੇ ਦੇ ਵਿੱਚ ਬਹੁਤ ਕਈ ਮਰੀਜ਼ਾਂ ਤਾਂ ਆਉਂਦੇ ਹੀ ਰਹਿੰਦੇ ਨੇ ਸਾਡੇ ਕੋਲ ਡੇਲੀ ਰੂਟੀਨ ਦੇ ਵਿੱਚ।
ਹੂੰ
ਇੰਨਾ ਭਿਆਨਕ ਦਰਦ ਹੁੰਦਾ ਵੀ ਉਹ ਕਹਿੰਦਾ ਵੀ ਪਤਾ ਨਹੀਂ ਮੈਨੂੰ ਬਹੁਤ ਟਾਈਮ ਹੋ ਗਿਆ, ਮੈਂ ਜਾਂ ਸਾਡੇ ਕੋਲੋਂ ਇਲਾਜ ਕਰਾਉਂਦਾ ਨਾ ਮਰੀਜ਼, ਇਹ ਕਹਿੰਦਾ ਮੈਂ 2-3 ਦਿਨ ਬਾਅਦ ਵੀ ਪਤਾ ਨਹੀਂ ਕਿੰਨੀ ਦੇਰ ਬਾਅਦ ਰੱਜ ਕੇ ਸੌਂ ਕੇ ਦੇਖਿਆ, ਇੰਨੀ ਜ਼ਿਆਦਾ ਤਕਲੀਫ ਹੁੰਦੀ ਹੈ ਮਰੀਜ਼।
ਹੂੰ ਰੱਜ ਕੇ। ਸਰ, ਤੁਸੀਂ ਨਾ ਐਕਸਰਸਾਈਜ਼ ਦੀ ਗੱਲ ਕੀਤੀ ਸੀ, ਜਿਵੇਂ ਆਪਣੀਆਂ ਮਾਤਾਵਾਂ ਘਰ ਦੇ ਵਿੱਚ ਕੰਮ ਕਰਦੀਆਂ, ਭੈਣਾਂ ਕੰਮ ਕਰਦੀਆਂ ਨੇ, ਉਹ ਕਿਹੜੀ ਐਕਸਰਸਾਈਜ਼ ਕਰਨ, ਜਾਂ ਤਾਂ ਤੁਸੀਂ ਕਰਕੇ ਵਿਖਾ ਦਿਓ, ਕੋਈ ਐਕਸਰਸਾਈਜ਼ ਦੱਸ ਸਕਦੇ ਹੋ ਕਿ ਜਿਹੜੀ ਆਪਾਂ ਉਹਨਾਂ ਨੂੰ ਆਪਾਂ ਦੱਸ ਸਕੀਏ ਕਿ ਇਹ ਐਕਸਰਸਾਈਜ਼ ਦਾ ਜ਼ਰੂਰ ਇੱਕ ਵਾਰ ਕਰਨੀ ਚਾਹੀਦੀ ਆ ਤੁਹਾਨੂੰ ਦਿਨ ਦੇ ਵਿੱਚ 2 ਤੋਂ 3 ਮਿੰਟ ਵਾਸਤੇ?
ਮੈਂ ਤਾਂ ਹਰਵਿੰਦਰ ਜੀ ਪੇਸ਼ੈਂਟਾਂ ਨੂੰ ਇਹੀ ਕਹਿੰਦਾ ਰਹਿਣਾ ਵੀ ਦੇਖੋ ਜੇ ਤੁਸੀਂ ਜ਼ਿਆਦਾ ਕੋਈ ਐਕਸਰਸਾਈਜ਼ ਨਹੀਂ ਕਰ ਸਕਦੇ ਨਾ, ਜੇ ਹੁਣ ਲੇਡੀਜ਼ ਨੇ ਨਹੀਂ ਬਾਹਰ ਜਾ ਕੇ ਤੁਸੀਂ ਸੈਰ ਕਰ ਸਕਦੇ, ਘਰ ਦੇ ਵਿੱਚ ਹੀ 10-15 ਮਿੰਟ ਥੋੜ੍ਹਾ ਤੁਸੀਂ ਸੈਰ।
ਹੂੰ
ਹੁਣ ਕਈ ਲੇਡੀਜ਼ ਕਹਿੰਦੇ ਨੇ ਜੀ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ, ਹੁਣ ਕੰਮ ਇੱਦਾਂ ਦੇ ਹੁੰਦੇ ਨੇ, ਇੱਥੋਂ ਆਪਾਂ ਚੱਲੇ ਇੱਥੇ ਰੁਕ ਗਏ, ਹੈ ਨਾ, ਕਿਚਨ 'ਚ ਰੁਕ ਗਏ, ਇੱਥੇ ਰੁਕ ਗਏ।
ਹੂੰ
ਜੇ ਹੁਣ 8-10 ਮਿੰਟ ਆਪਾਂ ਥੋੜ੍ਹਾ ਸੈਰ ਕਰਦੇ ਤਾਂ ਆਪਣੀਆਂ ਮਾਸਪੇਸ਼ੀਆਂ ਵੀ ਮਜ਼ਬੂਤ ਹੁੰਦੀਆਂ ਰਹਿੰਦੀਆਂ ਨੇ, ਇਹ ਪ੍ਰੋਬਲਮ ਵੀ।
ਕਿਵੇਂ ਕਰਨੀ ਚਾਹੀਦੀ ਆ ਉਹ ਸੈਰ ਵੀ, ਕਿੰਨੀ ਤੇਜ਼?
ਜਿੱਦਾਂ ਹੁਣ ਆਪਾਂ ਰੂਟੀਨ ਆਮ ਤੁਰਦੇ ਹਾਂ, ਕੋਸ਼ਿਸ਼ ਕਰੋ ਵੀ ਕਿੰਨਾ ਕੁ ਆਪਾਂ ਤੁਰ ਸਕਦੇ ਹਾਂ, 5 ਮਿੰਟ, 10 ਮਿੰਟ, 15 ਮਿੰਟ, 20 ਮਿੰਟ, ਜਿੰਨਾ ਕੁ ਵੀ ਤੁਰ ਸਕਦੇ ਹਾਂ।
ਹਾਂ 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 ਜਿੰਨਾ ਕਿ ਵੀ ਤੁਰ ਸਕਦੇ ਆ,
ਕੋਈ ਇਹ ਜ਼ਰੂਰੀ ਨਹੀਂ ਵੀ ਪਹਿਲੇ ਦਿਨ ਹੀ ਤੁਸੀਂ 5 ਕਿਲੋਮੀਟਰ ਤੁਰਨਾ, ਜਿੰਨਾ ਕੁ ਵੀ ਤੁਰ ਸਕਦੇ ਹੋ ਤੁਰੋ।
ਕਿ ਦੂਜੀ ਵਾਰ ਫਿਰ ਕਿਤੇ ਤੁਰਨ ਜੋਗੇ ਨਾ ਰਹੀਏ, ਐਂ ਹੋਇਆ ਕਿ ਥੱਕ ਗਏ ਯਾਰ ਹੁਣ ਨਹੀਂ ਕੰਮ ਕਰਨਾ।
ਨਹੀਂ ਪਹਿਲਾਂ ਹੁੰਦਾ ਜੀ ਮਰੀਜ਼ ਨੂੰ ਵੀ ਜੇ ਮੈਂ ਤੁਰਦਾ ਤਾਂ ਤਕਲੀਫ ਵੱਧਦੀ ਆ, ਪਰ ਜਿੱਦਾਂ ਹੁਣ ਅਸੀਂ ਦਵਾਈ ਦੇ ਕੇ ਮਰੀਜ਼ ਨੂੰ, ਉਹਨੂੰ ਪਹਿਲੇ ਦੂਜੇ ਦਿਨ ਤੋਂ ਹੀ ਆਰਾਮ ਮਿਲਣ ਲੱਗ ਜਾਂਦਾ ਵਧੀਆ, ਕਿਉਂਕਿ ਨਸ ਖੁੱਲ੍ਹਣ ਲੱਗ ਜਾਂਦੀ ਆ, ਨਸ ਖੁੱਲ੍ਹਣ ਲੱਗ ਜਾਂਦੀ, ਜਿਹੜੀ ਉਹਨੂੰ ਤਕਲੀਫ ਹੁੰਦੀ ਆ ਉਹ ਤੋਂ ਆਰਾਮ ਮਿਲਣ ਲੱਗ ਜਾਂਦਾ ਉਹਨੂੰ।
ਹਾਂ ਹੂੰ ਹਾਂ
ਫਿਰ ਥੋੜ੍ਹਾ ਨਾਲ ਇਹ ਵੀ ਕਹੀਦਾ ਵੀ ਜਿੰਨਾ ਕੁ ਵੀ ਹੋ ਸਕੇ ਨਾ ਥੋੜ੍ਹਾ ਤੁਰਨ ਫਿਰਨ ਰੱਖੋ, ਵੀ ਇਹ ਨਹੀਂ ਹੋ ਗਿਆ ਆਪਾਂ ਦਵਾਈ ਲਈ ਬੈੱਡ 'ਤੇ ਬੈਠੇ ਰਹੇ।
ਹਾਂ ਜਾਣੀ ਇਹ ਲੱਗਦਾ ਹੈ ਕਿ ਜਿਵੇਂ ਤੁਸੀਂ ਇੱਕ ਗੱਲ ਕਹੀ, ਬਹੁਤ ਸੋਹਣੀ ਲੱਗੀ ਮੈਨੂੰ ਗੱਲ ਇਹ, ਮੈਂ ਚਾਹੁੰਦਾ ਕਿ ਇਹਦੇ ਉੱਤੇ ਹੋਰ ਚਾਨਣਾ ਪਾਇਆ ਜਾਵੇ ਕਿ ਕਈ ਵਾਰ ਸ਼ੁਰੂ ਸ਼ੁਰੂ 'ਚ ਜਦੋਂ ਉਹ ਸੈਰ ਕਰਨਾ ਸ਼ੁਰੂ ਕਰਦੇ ਨੇ ਜਾਂ ਕੋਈ ਵਰਜਿਸ਼ ਕਰਨਾ ਸ਼ੁਰੂ ਕਰਦੇ ਨੇ ਤਾਂ ਉਹਨਾਂ ਨੂੰ ਇੰਝ ਲੱਗਦਾ ਕਿ ਸਮੱਸਿਆ ਵੱਧ ਰਹੀ ਹੈ, ਇਹ ਕਿਉਂ?
ਉਹ ਹੁਣ ਜਿੱਦਾਂ ਤੁਹਾਨੂੰ ਉਹੀ ਦੱਸਦਾ ਨਾ, ਮਾਸਪੇਸ਼ੀਆਂ ਜਕੜੀਆਂ ਪਈਆਂ ਹੁੰਦੀਆਂ ਨੇ, ਆਪਾਂ ਥੋੜ੍ਹਾ ਬਹੁਤਾ ਤੁਰਨ ਲੱਗਦਾ ਤਾਂ ਉਹਨਾਂ ਦੇ ਵਿੱਚ ਜਦੋਂ ਖੁੱਲ੍ਹਦੀਆਂ ਨੇ ਜਾਂ ਥੋੜ੍ਹੀ ਬਹੁਤੀ ਉਹਦੇ ਵਿੱਚ ਐਕਟੀਵਿਟੀ ਹੁੰਦੀ ਹੈ ਤਾਂ ਤਕਲੀਫ ਵੱਧਦੀ ਹੈ ਮਰੀਜ਼ ਨੂੰ, ਠੀਕ ਹੈ।
ਹਾਂ ਹੂੰ
ਪਰ ਜਦੋਂ ਉਹਦੀ ਥੋੜ੍ਹੇ ਕੁ ਦਿਨਾਂ ਬਾਅਦ ਰੂਟੀਨ ਬਣ ਗਈ, ਫਿਰ ਆਪਣੇ ਆਪ ਇਹ ਪ੍ਰੋਬਲਮ ਠੀਕ ਵੀ ਹੋਣ ਲੱਗ ਜਾਂਦੀ ਹੈ ਅਤੇ ਉਹ ਸੈਰ ਨੂੰ ਵੀ ਥੋੜ੍ਹਾ ਜ਼ਿਆਦਾ ਕਰ ਲੈਂਦਾ। ਪਹਿਲਾਂ ਪਹਿਲਾਂ ਤਾਂ ਕੋਈ ਵੀ ਦੇਖੋ, ਆਪਾਂ ਇੱਕ ਮਰੀਜ਼ ਬੈੱਡ 'ਤੇ ਪਿਆ, ਉਹਨੂੰ ਤੋਰਨਾ ਹੈ ਨਾ, ਫੜ ਕੇ ਤੋਰਨਾ, ਤਾਂ ਉਹ ਵੀ ਕਹੂਗਾ ਵੀ ਮੈਨੂੰ ਤਕਲੀਫ ਹੁੰਦੀ ਹੈ।
ਹੂੰ
ਪਰ ਜੇ ਆਪਾਂ ਉਹਨੂੰ ਡੇਲੀ ਉਹਨੂੰ ਕੋਸ਼ਿਸ਼ ਕਰਦੇ ਰਹਾਂਗੇ ਤੋਰਨ ਦੀ, ਤਾਂ ਇੱਕ ਨਾ ਇੱਕ ਦਿਨ ਉਹਨੇ ਤੁਰਨ ਲੱਗ ਹੀ ਜਾਣਾ।
ਲੱਗੇ ਜਾਣਾ।
ਹਾਂ,
ਹੁਣ ਜੇ ਮੰਨ ਲਓ ਕਿਸੇ ਮਰੀਜ਼ ਦੇ ਸਮੱਸਿਆ ਹੈਗੀ ਆ, ਇਹ ਉਹਨੂੰ ਬੈਕ ਪੇਨ ਆ ਬਹੁਤ ਜ਼ਿਆਦਾ ਆ, ਤਾਂ ਉਹ ਕੀ ਕਰਨਾ ਉਹ? ਜੇ ਆਪਾਂ ਪਹਿਲੀ ਚੀਜ਼, ਕਿਉਂਕਿ ਲੋਕ ਤਾਂ ਸੋਚਦੇ ਨੇ ਕਿ ਇੰਜੈਕਸ਼ਨ ਲਵਾ ਲੈਂਦੇ ਆ ਯਾਰ, ਇਹੀ ਇਲਾਜ ਆ।
ਹੁਣ ਇੰਜੈਕਸ਼ਨ ਤੋਂ ਇਲਾਵਾ ਵੀ ਹੁਣ ਮੰਨ ਲਓ ਐਲੋਪੈਥੀ ਦੇ ਵਿੱਚ ਡਾਕਟਰ ਸਲਾਹ ਦਿੰਦੇ ਨੇ ਵੀ ਤੁਸੀਂ ਆਪਰੇਸ਼ਨ ਕਰਾ ਲਓ, ਰੀੜ੍ਹ ਦੀ ਹੱਡੀ ਦਾ, ਮਣਕਿਆਂ ਦਾ ਆਪਰੇਸ਼ਨ ਕਰਾ ਲਓ।
ਜੇ ਤੁਹਾਡੇ ਵੱਲ ਵੇਖਦੇ ਨੇ, ਹਾਂ
ਪਰ ਰਵਿੰਦਰ ਜੀ, ਬਹੁਤ ਮਰੀਜ਼ਾਂ ਨੂੰ ਦੇਖਿਆ, ਫੋਨ ਵੀ ਆਉਂਦੇ ਰਹਿੰਦੇ ਨੇ, ਆਪਰੇਸ਼ਨ ਵਾਲੇ ਮਰੀਜ਼ ਦਾ ਅਸੀਂ ਟਰੀਟਮੈਂਟ ਨਹੀਂ ਕਰਦੇ।
ਕਰਦੇ ਨਹੀਂ ਕਿਉਂ?
ਨਹੀਂ, ਜਿਹਦਾ ਆਪਰੇਸ਼ਨ ਕਰਾਇਆ ਹੁੰਦਾ ਨਾ, ਉਹਨੂੰ ਦਵਾਈ ਨੇ ਨਹੀਂ ਉਹਨਾਂ ਕੰਮ ਕਰਨਾ। ਬਗੈਰ ਆਪਰੇਸ਼ਨ ਤੋਂ ਜਿੰਨੀ ਮਰਜ਼ੀ ਪੁਰਾਣੀ ਪ੍ਰੋਬਲਮ ਹੋਵੇ, ਜਿੰਨੀ ਮਰਜ਼ੀ ਮੰਨ ਲਓ ਮਰੀਜ਼ ਨੂੰ ਵੱਡੀ ਛੋਟੀ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, L4 5 S1 ਨਾ, ਇਹਨਾਂ ਮਣਕਿਆਂ ਦੇ ਵਿੱਚ ਉਹ ਮਰੀਜ਼ ਨੂੰ ਪਹਿਲੇ ਦੂਜੇ ਤੀਜੇ ਦਿਨ ਤੋਂ ਹੀ ਦਵਾਈ ਨੇ ਵਧੀਆ ਆਰਾਮ ਕਰਨਾ।
ਵੱਡੀ ਹੋਵੇ ਜਿੰਨੀ ਮਰਜ਼ੀ ਪੁਰਾਣੀ ਹੋਵੇ, ਹਾਂ
15 ਦਿਨਾਂ ਦੇ ਵਿੱਚ ਤਾਂ ਮਰੀਜ਼ ਐਂ ਹੁੰਦਾ ਵੀ ਬਹੁਤ ਵਧੀਆ, ਅਗਲਾ ਇਹ ਕਹਿੰਦਾ ਡਾਕਟਰ ਸਾਹਿਬ ਧੰਨਵਾਦ। ਹੁਣ ਅਸੀਂ ਇੱਕ ਉਹ ਨਹੀਂ ਹੈਗਾ ਵੀ ਉਹੀ ਮੰਨ ਲਓ ਹਵਾ ਦੇ ਵਿੱਚ ਗੱਲਾਂ ਜਿਹੀਆਂ ਕਰਨੇ ਨੇ, ਜਿਹੜੇ ਮਰੀਜ਼ ਆਉਂਦੇ ਰਹਿੰਦੇ ਨੇ ਸਾਡੇ ਕੋਲੇ ਪਤਾ ਹੀ ਹੈ, ਜਾਂ ਮਰੀਜ਼ ਜਿਹੜੇ ਨਵੇਂ ਆਉਂਦੇ ਨੇ ਉਹ ਉਹਨਾਂ ਨੂੰ ਮਿਲ ਕੇ ਪਤਾ ਲੱਗ ਜਾਂਦਾ।
ਕਦੇ ਇਦਾਂ ਤਾਂ ਨਹੀਂ ਹੋਇਆ ਕਿ ਦਵਾਈ ਵੀ ਤੁਹਾਤੋਂ ਲੈ ਗਿਆ, ਤੁਹਾਡੇ ਨਾਲ ਉਹ ਉਸ ਹਿਸਾਬ ਨਾਲ ਗੱਲ ਬਾਈ ਕਰ ਲਈ ਤੇ ਉਹ ਕਹੇ ਆ ਕਿ ਪ੍ਰਗਟ ਸਾਹਿਬ ਨਹੀਂ, ਤੁਸੀਂ ਠੱਗ ਲਿਆ, ਪੈਸੇ ਵੱਧ ਲੈ ਲਏ, ਮੈਨੂੰ ਇਲਾਜ ਦਾ ਫਰਕ ਨਹੀਂ ਪਿਆ?
ਨਹੀਂ ਦੇਖੋ, ਕੋਈ ਵੀ ਦੂਰੋਂ ਨੇੜਿਓਂ ਬੰਦਾ ਚੱਲ ਕੇ ਆਉਂਦਾ ਨਾ, ਵਿਸ਼ਵਾਸ ਕਰਕੇ ਆਉਂਦਾ, ਅੱਗੇ ਫਿਰ ਫਰਜ਼ ਬਣ ਜਾਂਦਾ ਉਹ ਕੋਈ ਵੀ ਡਾਕਟਰ ਹੈ, ਵੈਦ ਹੈ, ਵੀ ਮੈਂ ਉਹ ਚੀਜ਼ ਦਾ ਮੇਰੇ ਕੋਲ ਕੁਆਲਿਟੀ ਹੈਗੀ ਹੈ ਵੀ ਮਰੀਜ਼ ਨੂੰ ਉਹਦੇ ਮਤਲਬ ਆਏ ਦਾ ਮੁੱਲ ਮੋੜਿਆ ਜਾ ਸਕੇ।
ਹੂੰ ਹੂੰ
ਹੁਣ ਕਈ ਸਾਡਾ ਉਹ ਕੰਮ ਤਾਂ ਹੈ ਨਹੀਂ ਗਾ ਵੀ ਲਿਖੀ ਦਵਾਈ ਆਰਾਮ ਆਵੇ ਨਾ ਆਵੇ। ਸਾਡੇ ਕੋਲੇ ਹੁਣ ਹਰਵਿੰਦਰ ਜੀ ਆਪਾਂ ਵੀਡੀਓ ਕਿੰਨੇ ਕਿੰਨੇ ਟਾਈਮ ਬਾਅਦ ਕਰਦੇ ਹਾਂ, ਬਸ ਇਹੀ ਪਰਮਾਤਮਾ ਦਾ ਇੱਕ ਸ਼ੁਕਰ ਹੈ ਵੀ ਜਿਹੜਾ ਮਰੀਜ਼ ਇੱਕ ਵਾਰ ਆ ਗਿਆ ਉਹਨੇ ਦੁਬਾਰੇ ਤਾਂ ਹੀ ਆਉਣਾ, ਦੁਬਾਰੇ ਮਰੀਜ਼ ਤਾਂ ਆਊ ਜੇ ਉਹਨੂੰ ਆਰਾਮ ਮਿਲੂ, ਅਗਲੀ ਵਾਰ ਤਾਂ ਆਊਗਾ ਉਹਦੇ ਨਾਲ ਇੱਕ ਦੋ ਮਰੀਜ਼ ਹੋਰ ਹੁੰਦੇ ਨੇ, ਠੀਕ ਹੈ।
ਬਿਲਕੁਲ। ਹੂੰ
ਅਸੀਂ ਤਾਂ ਹੀ ਇਹ ਨਹੀਂ ਹੈਗਾ ਵੀ ਕੋਈ ਮਹੀਨੇ ਬਾਅਦ ਵੀਡੀਓ ਕਰਦੇ ਹਾਂ, 6-6 8-8 ਮਹੀਨਿਆਂ ਬਾਅਦ ਕਦੇ ਵੀਡੀਓ ਪਾਉਂਦੇ ਹਾਂ, ਕਿਉਂਕਿ ਇੰਨਾ ਹੀ ਹੁੰਦਾ ਜੇ ਮਰੀਜ਼ ਨੂੰ ਆਰਾਮ ਮਿਲੂਗਾ ਤਾਂ ਉਹਨੇ ਦੁਬਾਰੇ ਆਉਣਾ।
ਬਿਲਕੁਲ।
ਇੰਨਾ ਕੁ ਮੇਰਾ ਵਾਅਦਾ ਹੁੰਦਾ ਵੀ ਕੋਈ ਗੱਲ ਨਹੀਂ, ਤੁਸੀਂ ਆਓ ਵਿਸ਼ਵਾਸ ਰੱਖ ਕੇ, ਤੁਹਾਨੂੰ ਇਹ ਚੀਜ਼ ਤੋਂ ਆਰਾਮ ਮਿਲੂਗਾ।
ਹੂੰ
ਆਪਾਂ ਇਸ ਤੋਂ ਇਲਾਵਾ ਹੋਰ ਕੋਈ ਬਿਮਾਰੀ ਦੀ ਨਾ ਦਵਾਈ ਬਣਾਉਂਦੇ ਹਾਂ, ਨਾ ਹੀ ਹੋਰ ਕੋਈ ਕੰਮ ਕਰਦੇ ਹਾਂ, ਬਸ ਸਿਰਫ ਗੋਡਿਆਂ ਦੀ, ਕਮਰ ਦਰਦ, Cervical ਪੇਨ, Cervical, ਗਠੀਆ।
ਹੂੰ ਹੂੰ ਗਠੀਆ ਦੀ ਤਾਂ ਇਹ ਸਮੱਸਿਆ ਹੈ ਕਿ ਪਹਿਲਾਂ ਪਹਿਲਾਂ ਤਾਂ ਉਹਨਾਂ ਨੂੰ ਮਰੀਜ਼ ਨੂੰ ਪਤਾ ਨਹੀਂ ਚੱਲਦਾ ਕਿ ਮੈਨੂੰ ਗਠੀਆ ਦੀ ਸਮੱਸਿਆ ਹੈ ਕਿ ਮੇਰੇ ਗੋਡੇ ਦਰਦ ਦੁਖਦੇ ਨੇ।
ਹਾਂ, ਜਿੱਦਾਂ ਹੁਣ ਗਠੀਆ।
ਹਾਂ, ਉਹ ਦੇਖੋ ਹੁਣ ਜਿਵੇਂ ਗੋਡਿਆਂ ਵਾਲਾ ਮਰੀਜ਼ ਜਾਂ ਕਮਰ ਵਾਲੇ ਮਰੀਜ਼ ਦੀ ਆਪਾਂ ਨੂੰ ਕੋਈ ਐਕਸਰੇ MRI ਦੀ ਲੋੜ ਨਹੀਂ ਪੈਂਦੀ ਇਹਦੇ ਵਿੱਚ, ਨਹੀਂ ਪੈਂਦੀ।
ਅੱਛਾ, ਨਹੀਂ ਪੈਂਦੀ।
ਪਰ ਸਿਰਫ ਇੱਕ ਗਠੀਏ ਵਾਲਾ ਮਰੀਜ਼ ਹੈ ਜਿਹਦੀ ਆਪਾਂ ਨੂੰ ਗਠੀਏ ਦੀ ਰਿਪੋਰਟ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ।
ਹੂੰ
ਹੁਣ ਕਿਸੇ ਦਾ ਗਠੀਆ ਲੈਵਲ 50, ਕਿਸੇ ਦਾ 300 ਹੈ, ਕਿਸੇ ਦਾ 350 ਆ ਨਾ, ਅਲੱਗ-ਅਲੱਗ ਤਰ੍ਹਾਂ ਦੀ ਸਟੇਜ ਉਹਦੇ 'ਤੇ ਜਾ ਕੇ ਗਠੀਆ ਹੁੰਦਾ।
ਹੂੰ
ਫਿਰ ਏਜ ਹੁੰਦੀ ਆ ਉਹਦੀ, ਕਿੰਨਾ ਪੁਰਾਣਾ ਗਠੀਏ ਦੀ ਕੋਈ ਵੀ ਉਹ ਹੋਵੇ ਸਟੇਜ, ਕੋਈ ਵੀ ਸਟੇਜ ਹੋਵੇ।
ਆਪਾਂ ਕਿਹੜੀ ਸਟੇਜ ਤੇ ਇਲਾਜ ਕਰਨਾ ਪੋਸੀਬਲ ਸਮਝਦੇ ਹਾਂ? ਕੋਈ ਵੀ ਸਟੇਜ ਹੋਵੇ।
ਹੁਣ ਗਠੀਆ ਵੀ ਕਈ ਵਾਰੀ ਹੁੰਦਾ, ਮੰਨ ਲਓ ਜਿਵੇਂ ਮਰੀਜ਼ ਦੇ ਅੱਗੇ ਕੋਈ ਮਾਂ-ਬਾਪ ਨੂੰ ਹੋਵੇ ਜਾਂ ਕੋਈ ਉਹਦੇ ਦਾਦਾ ਦਾਦੀ ਨੂੰ ਸੀ ਜਾਂ ਕੋਈ ਨਾਨਾ ਨਾਨੀ ਨੂੰ ਹੋ ਗਿਆ, ਫੈਮਿਲੀ ਹਿਸਟਰੀ ਉਹ ਵੀ ਹੁੰਦਾ, ਪਰ ਕਈ ਵਾਰੀ ਕਿਸੇ ਦੇ ਹੁੰਦਾ ਹੀ ਨਹੀਂ ਅੱਗੇ।
ਅੱਛਾ, ਜਦੋਂ ਤੁਸੀਂ ਫੈਮਿਲੀ ਹਿਸਟਰੀ ਦੇਖਦੇ ਹੋ ਫਿਰ ਉਹਨਾਂ ਨੂੰ ਕਿਵੇਂ ਆ ਜਾਂਦੀ ਹੈ ਸਮੱਸਿਆ?
ਵੈਸੇ ਹੁਣ ਦੇਖੋ ਪਹਿਲਾਂ ਗਠੀਆ ਕੀ ਹੁੰਦਾ ਨਾ, ਜਦੋਂ ਸਟਾਰਟਿੰਗ ਹੁੰਦੀ ਆ ਤਾਂ ਆਪਣੇ ਜਿਹੜੇ ਛੋਟੇ ਜੋੜ ਨੇ ਉਹਨਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ, ਜਿੱਦਾਂ ਉਂਗਲਾਂ ਦੇ ਵਿੱਚ ਜਾਂ ਸਵੇਰੇ ਆਪਾਂ ਉੱਠਦੇ ਹਾਂ ਸਰੀਰ ਦੇ ਵਿੱਚ ਜਕੜਨ ਹੈ ਨਾ, ਥੋੜ੍ਹਾ ਸੁਸਤੀ ਜਿਹੀ ਰਹਿਣਾ, ਬਹੁਤ ਵੀਕਨੈਸ ਜਿਹੀ ਰਹਿੰਦੀ ਆ ਪੇਸ਼ੈਂਟ ਨੂੰ।
ਉਂਗਲਾਂ ਦੇ ਵਿੱਚ ਗੱਠਾਂ ਹੀ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਂ
ਕਈ ਵਾਰੀ ਬੁਖਾਰ ਵੀ ਜ਼ਿਆਦਾ ਹੋਣ ਲੱਗ ਜਾਂਦਾ ਕਿਉਂਕਿ ESR ਦਾ ਲੈਵਲ ਵੀ ਜ਼ਿਆਦਾ ਵੱਧ ਜਾਂਦਾ।
ਹੂੰ
ਅਤੇ ਇਹੀ ਲੱਛਣ ਹੁੰਦੇ ਨੇ, ਬਾਕੀ ਤਾਂ ਰਿਪੋਰਟ ਕਰਾ ਕੇ ਪਤਾ ਲੱਗਦਾ ਵੀ ਕਿੰਨੇ ਉਹਦੇ ਵਿੱਚ ਹੈ ਗਠੀਆ, ਕਿੰਨੇ ਪੁਆਇੰਟ ਦੇ ਵਿੱਚ।
ਹਾਂ, ਕਿੰਨੀ ਪਰ ਹੋਵੇ ਜਿਹੜੇ ਮਰਜ਼ੀ ਲੈਵਲ ਦਾ, ਇੱਕ ਵਾਰ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰੇ।
ਮੈਂ ਕਿਹਾ ਜੀ ਬਹੁਤ ਮਾਲਕ ਦਾ ਸ਼ੁਕਰ ਹੈਗਾ, ਐਂ ਲੋਕਾਂ ਦੀਆਂ ਉਂਗਲਾਂ ਜਿਹੜੀਆਂ ਵਿੰਗੀਆਂ ਹੋਈਆਂ ਹੋਈਆਂ ਪੂਰੀਆਂ ਸਿੱਧੀਆਂ ਚਲੋ ਨਹੀਂ ਕਰਦੇ, ਖੁੱਲ੍ਹਣ ਲੱਗ ਜਾਂਦੀਆਂ ਨੇ ਵਧੀਆ।
ਯਾਰ ਮੈਂ ਨਾ ਇੱਕ ਚੀਜ਼ ਵੇਖਦਾ, ਕਈ ਇਹੀ ਸੋਸ਼ਲ ਮੀਡੀਆ ਦੇ ਉੱਤੇ ਨਾ ਕਈ ਵੈਦ, ਕਈ ਡਾਕਟਰ ਜਾਂ ਕਈ ਇਹ ਕਹਿੰਦੇ ਨੇ ਕਿ 100% ਇਲਾਜ ਆ ਸਾਡੇ ਕੋਲ, 100%। ਤੁਸੀਂ ਕਦੇ ਆਪਣੇ ਮੂੰਹੋਂ ਇਹ ਗੱਲ ਨਹੀਂ ਕਹਿੰਦੇ ਕਿ 100% ਇਲਾਜ ਆ ਮੇਰੇ ਕੋਲ,
ਨਹੀਂ ਨਹੀਂ ਨਹੀਂ, ਇਹਦੇ ਵਿੱਚ ਦੇਖੋ ਕੋਈ ਜਿੰਨਾ ਮਰਜ਼ੀ ਕੋਈ ਝੂਠ ਬੋਲ ਕੇ ਚੀਜ਼ਾਂ ਕਰੀ ਜਾਵੇ, 100% ਹੈ ਜੀ ਗਰੰਟੀ ਨਾਲ ਫਲਾਨਾ।
ਇਹ ਕਿਉਂ?
ਮੈਡੀਕਲ ਲਾਈਨ ਇੱਕੋ ਇੱਕ ਲਾਈਨ ਇਹੋ ਜਿਹੀ ਹੈ ਜਿਹਦੇ ਵਿੱਚ ਤੁਸੀਂ ਕੋਈ ਨਾ ਗਰੰਟੀ ਕਰ ਸਕਦੇ ਹੋ ਜਾਂ ਹੋਰ ਆ। ਸਾਡਾ ਇਹੀ ਹੁੰਦਾ ਮਰੀਜ਼ ਨੂੰ ਵੀ ਤੂੰ ਦੇਖ, ਦਵਾਈ ਖਾ, ਆਰਾਮ ਮਿਲੂਗਾ, ਚਾਹੇ ਉਹ ਗਠੀਏ ਦੀ ਹੈ, ਚਾਹੇ ਕਮਰ ਦਰਦ ਦੀ ਹੈ, ਚਾਹੇ ਗੋਡਿਆਂ ਦੀ ਹੈ। ਹੁਣ ਗਰੰਟੀ ਇਹਦੇ ਵਿੱਚ ਕਾਹਦੀ ਭਾਜੀ, ਗਰੰਟੀ ਕਾਹਦੀ ਹੈ? ਗਰੰਟੀ ਤਾਂ ਹੁਣ ਆਪਾਂ ਲੱਖਾਂ ਰੁਪਈਆ ਵੱਡੇ ਹਸਪੀਟਲਾਂ ਦੇ ਵਿੱਚ ਲਾ ਕੇ ਉੱਥੇ ਗੋਡੇ ਚੇਂਜ ਕਰਾਉਂਦੇ ਆ, ਕਮਰ ਕਰਾਉਂਦੇ ਆ, ਉੱਥੇ ਕਾਹਦੀ ਗਰੰਟੀ ਹੁੰਦੀ ਹੈ?
ਮਰੀਜ਼ ਤੁਹਾਨੂੰ ਅੱਗੇ ਕਹਿੰਦੇ ਨਹੀਂ ਅੱਗੇ ਕਿ
ਗਰੰਟੀ ਕੋਈ ਨਹੀਂ ਹੁੰਦੀ। ਕਈ ਵਾਰੀ ਹੁਣ ਤੁਹਾਨੂੰ ਦੱਸਦਾ, ਸਾਨੂੰ ਵੀ ਲੱਗਦਾ ਹੁੰਦਾ ਵੀ ਇਹ 70-80% ਮਰੀਜ਼ ਠੀਕ ਹੋ ਜੂ, ਉਹ ਵੀ 100% ਵਧੀਆ ਹੁੰਦਾ।
ਹੂੰ
ਕਈ ਵਾਰੀ ਲੱਗਦਾ ਹੁੰਦਾ ਵੀ ਮਰੀਜ਼ ਇਹ 100% ਸਹੀ ਹੋ, ਉਹ ਵੀ 50-60% 'ਤੇ ਰੁਕ ਜਾਂਦਾ। ਇਹਦੇ ਵਿੱਚ ਕੋਈ ਨਹੀਂ ਹੁੰਦੀ।
ਹੂੰ
ਮੇਰੀ ਜਿਹੜੀ ਗੱਲਾਂ ਹੁੰਦੀਆਂ ਸੱਚੀਆਂ ਸਪਸ਼ਟ ਜਿਹੀਆਂ ਹੁੰਦੀਆਂ ਨੇ, ਆਪਾਂ ਫੋਕੀ ਕੋਈ ਵੈਸੇ ਨਹੀਂ ਹਵਾ ਦੇ ਵਿੱਚ ਡਾਂਗਾਂ ਜਿਹੀਆਂ ਮਾਰਨ ਵਾਲਾ ਕੰਮ ਨਾ।
ਹੂੰ ਹੁਣ ਜਿਵੇਂ ਤੁਸੀਂ ਇੱਕ ਗੱਲ ਕਹੀ ਕਿ 100% ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ ਕਿ ਮੇਰੇ ਕੋਲ ਤੁਸੀਂ ਆਓ ਕਿ ਮੈਂ ਕਰ ਦੂੰਗਾ ਜੀ, ਮੈਂ ਫਲਾਣਾ ਕਰ ਦੂੰਗਾ, ਉਹ ਕਰ ਦੂੰਗਾ, ਢਮਕਾਣਾ ਕਰ ਦੂੰਗਾ। ਲੋਕਾਂ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਆਯੁਰਵੇਦ ਬਹੁਤ ਮਹਿੰਗਾ ਆ, ਕਿ ਅਸੀਂ ਉਹ ਤੋਂ ਇਲਾਜ ਕਰਾਉਂਦੇ ਹਾਂ ਤਾਂ ਘੱਟੋ ਘੱਟ ਗੰਡਾਸਾ ਬਹੁਤ ਲੰਬਾ ਤੇ ਬਹੁਤ ਤਿੱਖਾ ਕਰਕੇ ਵੱਢਿਆ ਜਾਂਦਾ ਸਿਰ। ਕੀ ਲੱਗਦਾ ਤੁਹਾਨੂੰ,
ਦੇਖੋ ਕਈ ਹੁਣ
ਜਾਣੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਈ ਤਾਂ ਵਾਰ ਹੁਣ ਚੀਜ਼ ਮੰਨ ਲਓ 500 ਦੀ ਹੁੰਦੀ ਆ, ਉਹਦਾ ਅੱਗੇ ਡਾਕਟਰ 5000 10,000 ਰੁਪਈਆ ਵੀ ਚਾਰਜ ਕਰਦੇ ਨੇ। ਹੁਣ ਜਿਵੇਂ ਸਾਡਾ ਹੁੰਦਾ ਤਾਂ ਸਾਡਾ ਨੋਰਮਲ ਰੇਂਜ ਦੇ ਵਿੱਚ ਜੀ ਹੁੰਦਾ ਹੈਗਾ।
ਹੂੰ ਹੂੰ
ਬਾਕੀ ਕਈ ਵਾਰੀ ਹਰਵਿੰਦਰ ਜੀ ਦਵਾਈਆਂ ਵੀ ਬਹੁਤ ਮਹਿੰਗੀਆਂ ਹੁੰਦੀਆਂ ਨੇ।
ਉਹ ਮਰੀਜ਼ ਟੂ ਮਰੀਜ਼ ਵੈਰੀ ਵੀ ਕਰਦਾ ਆ।
ਹਾਂ, ਜਿਵੇਂ ਹੁਣ ਤੁਸੀਂ ਦੇਖਿਆ ਵੀ ਆਪਣੇ ਅਰਕ ਕੱਢਣ ਵਾਲੀਆਂ ਮਸ਼ੀਨਾਂ ਵਗੈਰਾ ਦਾ ਖਰਚਾ ਹੋਰ ਪੈਂਦਾ ਨਾ, ਕਿਉਂਕਿ ਅਸੀਂ ਸਿੱਧਾ ਚੂਰਨ ਪੀਸ ਕੇ ਨਹੀਂ ਮਰੀਜ਼ ਨੂੰ ਇੱਦਾਂ ਹੀ ਦਵਾਈ ਨਹੀਂ ਦਿੰਦੇ।
ਹੂੰ
ਅਸੀਂ ਜਿਵੇਂ ਅਰਕ ਕੱਢਿਆ, ਜਿਹਨੂੰ ਇੰਗਲਿਸ਼ 'ਚ ਐਕਸਟ੍ਰੈਕਟ ਕਹਿ ਦਿੰਦੇ ਹਾਂ, ਸਾਡੀ ਜ਼ਿਆਦਾਤਰ ਦਵਾਈ ਬਣਦੀ ਐਕਸਟ੍ਰੈਕਟਾਂ 'ਤੇ ਹੈ, ਅਰਕਾਂ 'ਤੇ ਬਣਦੀ ਹੈ।
ਹੂੰ ਹੂੰ
ਉਹਦੀ ਮੰਨ ਲਓ ਗੋਲੀਆਂ ਬਣਾ ਕੇ ਜਾਂ ਕੈਪਸੂਲ ਬਣਾ ਕੇ ਉਹ ਨਾਲ ਮਿਲਦਾ, ਉਹ ਫਿਰ ਮਰੀਜ਼ ਨੂੰ ਆਰਾਮ ਵੀ ਮਿਲ ਜਾਂਦਾ। ਕਿਉਂਕਿ ਹੁਣ ਜੇ ਹਜ਼ਾਰਾਂ ਸਾਲ ਪੁਰਾਣੀ ਆਪਾਂ ਆਯੁਰਵੈਦ ਦੀ ਉਹ ਪੜ੍ਹਦੇ ਹਾਂ ਨਾ, ਉਦੋਂ ਪ੍ਰਕਿਰਤੀ ਹੋਰ ਤਰ੍ਹਾਂ ਸੀ, ਹੁਣ ਪ੍ਰਕਿਰਤੀ ਹੋਰ ਤਰ੍ਹਾਂ ਦੀ ਹੈ।
ਹੂੰ
ਹੁਣ ਰੇ ਸਪਰੇ ਮੰਨ ਲਓ ਪਾਣੀ ਆਪਣਾ ਦੂਸ਼ਿਤ ਹੋ ਗਿਆ, ਉਦੋਂ ਸਾਰਾ ਕੁਝ ਨੈਚੁਰਲ ਹੁੰਦਾ ਸੀ।
ਹੂੰ
ਹੁਣ ਤਾਂ ਜੜੀਆਂ ਬੂਟੀਆਂ ਮਰੀਜ਼ ਸੋਸ਼ਲ ਮੀਡੀਆ YouTube ਤੋਂ ਦੇਖ ਲੈਂਦਾ ਵੀ ਆਹ ਕਿਸੇ ਨੇ ਕੋਈ ਨੁਕਤਾ ਦੇਤਾ ਆਹ ਗੋਡਿਆਂ ਵਾਸਤੇ, ਉਹਨੇ ਘਰ ਬਣਾ ਲਿਆ।
ਉਹ ਸਹੀ ਹੈ ਜਾਂ ਗਲਤ ਹੈ?
ਨਹੀਂ, ਮੇਰੇ ਹਿਸਾਬ ਨਾਲ ਸਹੀ ਨਹੀਂ ਹੁੰਦਾ ਜੀ, ਉਹ ਮਰੀਜ਼ ਦਾ ਪੈਸਾ ਖਰਾਬ ਹੁੰਦਾ ਉਹ ਚੀਜ਼ਾਂ ਦੇ ਵਿੱਚ। ਕਿਉਂਕਿ ਹੁਣ ਜਿਹਦਾ ਜਿਹੜਾ ਕਿੱਤਾ ਹੁੰਦਾ ਉਹਨੂੰ ਪਤਾ ਹੁੰਦਾ ਵੀ ਆਹ ਚੀਜ਼, ਫਰਜ਼ ਕਰੋ ਤੁਲਸੀ ਹੈ, ਕਈ ਵਾਰੀ ਹੁੰਦਾ ਅੱਗੇ ਹੁਣ ਜਿਹੜੀ ਤੁਲਸੀ ਲੈਣ ਗਿਆ ਮਰੀਜ਼, ਉਹਨੂੰ ਕੋਈ ਹੋਰ ਚੀਜ਼ ਦੇ ਦਿੱਤੀ, ਉਹਨੂੰ ਪਹਿਚਾਣ ਹੀ ਨਹੀਂ ਵੀ ਇਹ ਤੁਲਸੀ ਹੈ।
ਹੂੰ
ਫਿਰ ਤੁਲਸੀ ਕਿਹੜੀ ਚਾਹੀਦੀ ਹੈ? ਤੁਲਸੀ ਇੱਕ ਤਰ੍ਹਾਂ ਦੀ ਨਹੀਂ ਹੈਗੀ ਵੀ ਉਹਦੇ ਵਿੱਚੋਂ ਇਹ ਨਹੀਂ ਹੋ ਸਕਦਾ ਪਹਿਲਾਂ ਹੀ ਅਰਕ ਕੱਢਿਆ ਹੋਵੇ, ਉਹ ਇਕੱਲਾ ਮੰਨ ਲਓ ਫੋਕਾ ਹੀ ਹੋਵੇ।
ਹੂੰ
ਉਹ ਵੈਸੇ ਪੈਸੇ ਹੀ ਖਰਾਬ ਹੁੰਦੇ ਨੇ ਮਰੀਜ਼ ਦੇ। ਮਰੀਜ਼ ਪੜ੍ਹ ਪੜ੍ਹ ਕੇ 50 ਗ੍ਰਾਮ ਆਹ ਲੈ ਲਿਆ, 100 ਗ੍ਰਾਮ ਆਹ ਲੈ ਲਿਆ, 500-700 ਹਜ਼ਾਰ ਰੁਪਏ ਦਾ ਲੈ ਲਿਆ, ਫਿਰ ਕਹਿੰਦੇ ਰਿਜ਼ਲਟ ਨਹੀਂ ਮਿਲਿਆ। ਉਹ ਮੈਂ ਨਹੀਂ ਉਹ ਚੀਜ਼ਾਂ, ਮੈਂ ਕਦੇ ਐਵੇਂ ਵੀਡੀਓ ਨਹੀਂ ਬਣਾਉਂਦਾ ਵੀ ਤੁਸੀਂ ਆਹ ਚੀਜ਼ਾਂ ਲੈ ਕੇ ਘਰੇ ਬਣਾ ਲਓ, ਨਾ।
ਹੂੰ ਕਿ ਜਿਵੇਂ ਆਪਾਂ ਕਹਿੰਦੇ ਨੇ ਕਿ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾਂ ਕੋਈ ਵੀ ਦਵਾਈ ਨਹੀਂ ਲੈਣੀ ਚਾਹੀਦੀ, ਤਾਂ ਡਾਕਟਰ ਵੈਦ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾਂ ਵੀ ਕੋਈ ਨੁਸਖਾ ਜਾਂ ਕੋਈ ਇਦਾਂ ਅਪਣਾਉਣਾ ਨਹੀਂ ਚਾਹੀਦਾ ਤੁਹਾਡੇ ਹਿਸਾਬ ਦੇ ਨਾਲ?
ਹਾਂ, ਕਈ ਵਾਰੀ ਕਹਿੰਦੇ ਨਾ ਵੀ ਆਯੁਰਵੈਦ ਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਹੁੰਦੇ ਨੇ। ਆਪਾਂ ਬਿਲਕੁਲ ਹੁੰਦੇ ਨੇ।
ਹੁੰਦੇ ਨੇ।
ਆਪਾਂ ਰੋਟੀ ਜ਼ਿਆਦਾ ਰੱਜ ਕੇ ਖਾ ਲਈਏ ਵੀ ਆਯੁਰਵੈਦ ਹੈ, ਉਹ ਵੀ ਆਪਾਂ ਨੂੰ ਨੁਕਸਾਨ ਦਊਗਾ ਹੀ ਦਊਗਾ।
ਹੂੰ
ਸਾਈਡ ਇਫੈਕਟ ਆਯੁਰਵੈਦ ਦੇ ਵਿੱਚ ਵੀ ਹੁੰਦੇ ਨੇ।
ਹਾਂ
ਇਹ ਨਹੀਂ ਮੈਂ ਤਾਂ ਕਹਿੰਦਾ ਨਹੀਂ ਵੀ ਤੁਸੀਂ ਘਰ ਬਣਾ ਕੇ ਜਾਂ YouTube 'ਤੇ ਵੀਡੀਓ ਦੇਖ ਕੇ ਇੱਦਾਂ ਦੀਆਂ ਕੋਈ ਚੀਜ਼ਾਂ ਨਾ ਕਰੋ।
ਹੂੰ
ਹੁਣ ਮਰੀਜ਼ ਗੋਡਿਆਂ ਵਾਲੀ ਲਾ ਲਓ ਜਾਂ ਕਮਰ ਵਾਲੀ ਲਾ ਲਓ, ਇਕੱਲਾ ਤੇਲ ਮਲੀ ਜਾਂਦੇ ਨੇ ਜੀ, ਹੈਂ, ਇਕੱਲੇ ਤੇਲ ਨੇ, ਪ੍ਰੋਬਲਮ ਅੰਦਰ ਹੈ, ਅੰਦਰੋਂ ਪ੍ਰੋਬਲਮ ਅੰਦਰ ਹੈ, ਉਹ ਤਾਂ ਦਵਾਈ ਖਾ ਕੇ ਠੀਕ ਹੋਊਗੀ।
ਹੂੰ ਪ੍ਰੋਬਲਮ ਅੰਦਰ। ਹੂੰ ਕਲੋਜ਼ਲੀ।
ਹੈਂ, ਜੇ ਆਪਣੇ ਫਰਜ਼ ਕਰੋ ਇੱਕ ਜ਼ਖਮ ਹੈ, ਜ਼ਿਆਦਾ ਵੱਡਾ ਜ਼ਖਮ ਹੈ, ਉਹ 'ਤੇ ਆਪਾਂ ਕੋਈ ਟਿਊਬ ਜਾਂ ਕੋਈ ਮੰਨ ਲਓ ਦਵਾਈ ਲਾ ਕੇ ਉੱਪਰੋਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਹੁੰਦਾ।
ਹੂੰ
ਜਿੰਨਾ ਚਿਰ ਆਪਾਂ ਅੰਦਰੋਂ ਉਹਨੂੰ ਜ਼ਖਮ ਸੁਕਾਉਣ ਵਾਸਤੇ ਕੋਈ ਐਂਟੀਬਾਇਓਟਿਕ, ਜਿਹੜੇ ਅੰਗਰੇਜ਼ੀ ਦੇ ਵਿੱਚ ਦਵਾਈਆਂ ਵਰਤਦੇ ਨੇ, ਐਂਟੀਬਾਇਓਟਿਕ ਦੇ ਕੇ ਜ਼ਖਮ ਅੰਦਰੋਂ ਠੀਕ ਹੁੰਦਾ, ਬਾਹਰੋਂ ਦਵਾਈ ਲਾ ਕੇ ਠੀਕ ਹੁੰਦਾ, ਦੋਨੋਂ ਚੀਜ਼ਾਂ ਨਾਲ ਠੀਕ ਹੁੰਦਾ, ਨਾ ਕਿ ਇੱਕ ਚੀਜ਼ ਨਾਲ।
ਹੂੰ ਬਿਲਕੁਲ, ਜਾਣੀ ਦੋਨੇ ਪਾਸੇ ਇਲਾਜ ਹੈ, ਜੇ ਬਾਹਰੋਂ ਇਲਾਜ ਚੱਲ ਰਿਹਾ ਤਾਂ ਅੰਦਰੋਂ ਵੀ ਇਲਾਜ ਦੀ ਜ਼ਰੂਰਤ ਹੈ।
ਦੋਨੇ ਪਾਸੇ ਦੋਨੋਂ। ਹਾਂਜੀ ਹਾਂਜੀ। ਹੁਣ ਬਹੁਤ ਮਰੀਜ਼ ਕਹਿੰਦੇ ਨੇ ਇਕੱਲਾ ਤੇਲ ਮਾਲਿਸ਼ ਕਰਦੇ ਆ ਜੀ, ਇਕੱਲੇ ਤੇਲ ਨੇ ਹੁਣ ਕੀ ਕਰਨਾ ਜੀ ਉੱਪਰੋਂ? ਦੋਨੋਂ ਚੀਜ਼ਾਂ ਹੋਣਗੀਆਂ, ਅੰਦਰੋਂ ਬਿਮਾਰੀ ਦੀ ਜੜ੍ਹ ਤੱਕ ਤਾਂ ਜਾਓ ਨਾ, ਜੜ੍ਹ ਤੋਂ ਇਲਾਜ ਹੋਵੇ, ਨਾ ਕਿ ਉੱਪਰ ਉੱਪਰ ਕਰਨ ਦਾ ਕੋਈ ਫਾਇਦਾ।
ਹੂੰ ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਚੰਗੀ ਜਾਣਕਾਰੀ ਦਿੱਤੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਬਾਕੀ ਇਹਦੇ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਸਕਰੀਨ ਦੇ ਨੀਚੇ ਚੱਲਦੇ ਨੇ।
ਬਿਲਕੁਲ।
ਪਿੰਡ ਹੈਗਾ ਮਲੇਰਕੋਟਲੇ ਦੇ ਲਾਗੇ ਆ, ਖੰਨਾ ਰੋਡ ਤੇ, ਮਲੇਰਕੋਟਲੇ ਤੋਂ 5 ਕਿਲੋਮੀਟਰ ਤੇ ਪਿੰਡ ਸਰਵਰਪੁਰ। ਤੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਤੁਸੀਂ ਕਿਸੇ ਵੀ ਦਿਨ ਆ ਸਕਦੇ ਹੋ। ਸਿਰਫ ਬੁੱਧਵਾਰ ਦੀ ਛੁੱਟੀ ਹੁੰਦੀ ਹੈ, ਬੁੱਧਵਾਰ ਛੁੱਟੀ ਹੁੰਦੀ ਹੈ।
ਬੁੱਧਵਾਰ ਦੀ ਛੁੱਟੀ ਹੁੰਦੀ ਹੈ।
ਬੁੱਧਵਾਰ ਤੋਂ ਇਲਾਵਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਤੁਸੀਂ ਕਿਸੇ ਟਾਈਮ ਵੀ ਆ ਸਕਦੇ ਹੋਗੇ। ਫੋਨ ਕਰਨ ਦਾ ਟਾਈਮ ਹੈਗਾ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5:30 ਵਜੇ ਤੱਕ।
ਬਿਲਕੁਲ,
ਇਸ ਤੋਂ ਅੱਗੋਂ ਪਿੱਛੋਂ ਫੋਨ ਕਰਨ ਦਾ ਕੋਈ ਫਾਇਦਾ।
ਕੋਈ ਫਾਇਦਾ ਨਹੀਂ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਜਿਹੜੀ ਇਹ ਗੱਲਬਾਤ ਚੰਗੀ ਲੱਗੀ ਹੋਊਗੀ। ਤੁਹਾਡੇ ਮਨਾਂ ਦੇ ਵਿੱਚ ਸਵਾਲ ਬਹੁਤ ਹੋਣਗੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।